ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty-four X seven Punjab. ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਫਿੱਡੇ ਦੇ ਰਹਿਣ ਵਾਲੀ ਹਰਦੇਬ ਕੌਰ ਨੂੰ ਬੈਸਟ ਮਹਿਲਾ ਡੇਅਰੀ ਫਾਰਮਰ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਫਿਰੋਜ਼ਪੁਰ ਦੇ ਪਿੰਡ ਫਿੱਡੇ ਦੀ ਇੱਕ ਮਹਿਲਾ ਨੂੰ ਨੈਸ਼ਨਲ ਡੇਅਰੀ ਐਸੋਸੀਏਸ਼ਨ ਵਿੱਚੋਂ ਨਾਰਥ ਜ਼ੋਨ ਵਿੱਚ ਨੈਸ਼ਨਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਗੱਲਬਾਤ ਦੌਰਾਨ ਮਹਿਲਾ ਹਰਦੇਬ ਕੰਗ ਨੇ ਦੱਸਿਆ ਕਿ ਉਹਨਾਂ ਨੂੰ ਵੀਹ ਸਾਲ ਅਮਰੀਕਾ ਵਿੱਚ ਲਗਾਏ ਸਨ ਅਤੇ ਫਿਰ ਉਹ ਵਾਪਸੀ ਇੰਡੀਆ ਆਪਣੇ ਜੱਦੀ ਪਿੰਡ ਫਿੱਡੇ ਆ ਗਏ ਅਤੇ ਦੋ ਹਜ਼ਾਰ ਦਸ ਵਿੱਚ ਉਹਨਾਂ ਦੇ ਪਤੀ ਅਤੇ ਉਹਨਾਂ ਦੇ ਉਹਨਾਂ ਨੇ ਪੰਜਾਹ ਪਸ਼ੂਆਂ ਨਾਲ ਡੇਅਰੀ ਫਾਰਮਿੰਗ ਦਾ ਕੰਮ ਕੀਤਾ। ਦੋ ਹਜ਼ਾਰ ਬਾਈ ਵਿੱਚ ਉਹਨਾਂ ਦੇ ਪਤੀ ਦਾ ਦੇਹਾਂਤ ਹੋ ਗਿਆ ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਤੀ ਦਾ ਹੀ ਡੇਅਰੀ ਫਾਰਮਿੰਗ ਦਾ ਇੱਥੋਂ ਤੱਕ ਲੈਣ ਆਉਣ ਦਾ ਡ੍ਰੀਮ ਸੀ, ਜਿਸ ਨੂੰ ਉਹਨਾਂ ਨੇ ਪੂਰਾ ਕੀਤਾ ਤੇ ਹੁਣ ਉਹ ਡੇਅਰੀ ਫਾਰਮ ਚਲਾ ਰਹੇ ਨੇ। ਇਸ ਡੇਅਰੀ ਫਾਰਮ ਵਿੱਚ ਕਰੀਬ ਢਾਈ ਸੌ ਗਾਵਾਂ ਉਹਨਾਂ ਨੇ ਉੱਥੇ ਰੱਖੀਆਂ ਹੋਈਆਂ ਨੇ ਅਤੇ ਆਪਣੇ ਨਿਗਰਾਨੀ ਹੇਠ ਇਹਨਾਂ ਗਾਵਾਂ ਦੀ ਸਾਂਭ ਸੰਭਾਲ ਕਰੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦੋ ਬੇਟੇ ਹਨ, ਦੋਵੇਂ ਵਿਦੇਸ਼ ਵਿੱਚ ਰਹਿੰਦੇ ਹਨ ਤੇ ਬੇਟੀ ਲੁਧਿਆਣੇ ਵਿੱਚ ਵਿਆਹੀ ਹੋਈ ਹੈ। ਹਰਦੇਬ ਕੌਰ ਕੰਗ ਨੇ ਦੱਸਿਆ ਕਿ ਉਹਨਾਂ ਨੂੰ ਇੰਡੀਆ ਡੇਅਰੀ ਐਸੋਸੀਏਸ਼ਨ ਵੱਲੋਂ ਨਾਰਥ ਜ਼ੋਨ ਵਿੱਚ ਬੈਸਟ ਵੂਮਨ ਡੇਅਰੀ ਫਾਰਮ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਪਿੰਡਾਂ ਦੀਆਂ ਔਰਤਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਹੈ ਅਤੇ ਘਰ ਵਿੱਚ ਰਹਿ ਕੇ ਵੀ ਉਹ ਚੰਗਾ ਮੁਨਾਫਾ ਕਮਾ ਸਕਦੀਆਂ ਨੇ। ਪਟਨਾ 'ਚ ਹੋਈ ਇੰਡੀਅਨ ਡੇਅਰੀ ਐਸੋਸੀਏਸ਼ਨ ਵੱਲੋਂ ਨਾਰਥ ਜ਼ੋਨ ਵਿੱਚ ਬੈਸਟ ਵੂਮਨ ਡੇਅਰੀ ਫਾਰਮਰ ਦੇ ਅਵਾਰਡ ਵਿੱਚ ਉਹਨਾਂ ਦੇ ਜਗ੍ਹਾ ਚੇਅਰਮੈਨ ਵੇਰਕਾ ਡੇਅਰੀ ਫਿਰੋਜ਼ਪੁਰ ਗੁਰਭੇਜ ਸਿੰਘ ਟਿੱਬੀ ਨੇ ਪ੍ਰਾਪਤ ਕੀਤੀ ਅਤੇ ਉਹਨਾਂ ਨੇ ਹਰਦੇਬ ਕੌਰ ਕੰਗ ਨੂੰ ਮੁਬਾਰਕ ਦਿੱਤੀ।
ਅਸੀਂ ਦੋ ਹਜ਼ਾਰ ਨੌਂ ਚ ਵਾਪਸ ਆਏ ਹਾਂ ਅਮਰੀਕਾ ਤੋਂ ਤੇ ਆ ਕੇ ਦੇਖਿਆ ਮੇਰੇ ਹਸਬੰਡ ਨੇ ਕਿ ਵੀ ਅਹ, ਆਪਣੇ ਸ- ਸਾਡਾ ਯੂਥ ਜਿਹੜੇ ਜਿੰਨੇ ਪਿੰਡਾਂ ਦੇ ਮੁੰਡੇ ਸੀਗੇ, ਕੁਝ ਕੰਮ ਨਹੀਂ ਸੀ ਕਰਦੇ। ਤਾਂ ਉਹਨਾਂ ਨੇ ਇਹ ਸੀ ਵੀ ਕਿਸ ਕੰਮ 'ਚ ਮੈਂ ਲਗਵਾਵਾਂ ਇਹਨਾਂ ਨੂੰ ਤਾਂ ਕਿ ਇਹ ਥੋੜਾ ਇੰਟਰਸਟ ਰੱਖਣ, ਡਰੱਗਸ ਤੋਂ ਫ੍ਰੀ ਹੋਣ। ਫਿਰ ਉਹਨਾਂ ਨੂੰ ਇਹ ਸੀਗਾ ਵੀ dairy is only thing, ਕਿ ਵੀ ਜ਼ਮੀਨਾਂ ਘੱਟ ਹੋ ਗਈਆਂ ਤੇ ਡੈਰੀ ਵਿੱਚ ਹੋ ਸਕਦੀ ਹੈ। ਸੋ ਉਹਨਾਂ ਦਾ ਆਈਡੀਆ ਸੀ ਵੀ ਡੈਰੀ ਸ਼ੁਰੂ ਕੀਤੀ ਜਾਵੇ ਤਾਂ ਕਿ ਦੂਜਿਆਂ ਨੂੰ ਵੀ ਅਸੀਂ ਪ੍ਰੇਰਨਾ ਦੇ ਸਕੀਏ ਵੀ ਤੁਸੀਂ ਡੈਰੀ 'ਚ ਲੱਗੋ। ਤੇ ਕਾਫੀ ਮੁੰਡਿਆਂ ਨੂੰ ਲੋਨਸ ਵਗੈਰਾ ਕਰਵਾ ਕੇ ਦੇ ਦਿੱਤੇ, ਕਈਆਂ ਨੇ ਸ਼ੈੱਡ ਬਣਾਏ। ਫਿਰ ਉਹ- ਉਸੇ ਤਰ੍ਹਾਂ ਉਹਨਾਂ ਨੇ ਅਹ, ਜਿਵੇਂ ਇਹਨਾਂ ਨੂੰ ਵੀ ਮੇਰੇ ਖਿਆਲ ਦੋ ਦੋ ਪਸ਼ੂਆਂ ਲਈ ਲੋਨ ਲੈ ਕੇ ਦਿੱਤੇ ਘਰਾਂ 'ਚ ਵੀ ਤੁਸੀਂ ਆਪਣੇ ਪਸ਼ੂ ਰੱਖੋ। ਸੋ ਇਹ ਉਹਨਾਂ ਦਾ ਆਈਡੀਆ ਸੀ।
ਤੇ ਹੁਣ ਇਹ ਜਿਹੜਾ ਤੁਸੀਂ ਚਲਾ ਰਹੇ ਹੈਗੇ ਹੋ, ਇਹ ਕਿਸ ਨਾਮ ਦੇ ਉੱਤੇ ਹੈਗਾ ਫਾਰਮ ਔਰ ਕਿੰਨੀ ਦੇਰ ਹੋ ਗਈ ਇਹਨੂੰ ਚੱਲਦੇ ਨੂੰ?
ਇਹ ਜੀ ਦੋ ਹਜ਼ਾਰ ਦਸ ਚ ਸਾਡਾ ਫਰਸਟ ਬੈਚ ਆ ਗਿਆ ਸੀ ਪੰਜਾਹ ਕਾਊਸ ਦਾ ਤੇ ਉਹਦੇ ਨਾਲ ਇਨਕਰੀਜ਼ ਹੋ ਰਿਹਾ। ਤੇ ਅਸੀਂ ਇਹ ਇਹ ਬਾਜ ਡੈਰੀ ਫਾਰਮ ਤੇ ਚੱਲ ਰਿਹਾ। ਕੰਗ ਕੰਗ ਡੈਰੀ ਵੀ ਕਹਿ ਦਿੰਦੇ ਆ ਕਿਉਂਕਿ ਸਾਡਾ ਲਾਸਟ ਨੇਮ ਕੰਗ ਹੈ, ਸੋ ਕੰਗ ਡੈਰੀ ਵੀ ਕਹਿੰਦੇ। ਵੈਸੇ ਅਸੀਂ ਬਾਜ ਡੈਰੀ ਫਾਰਮ ਤੇ ਚਲਾ ਰਹੇ ਹਾਂ।
ਅ, ਕਿੰਨੇ ਪਸ਼ੂ ਜਿਹੜੇ ਆ ਹੁਣ ਹੈਗੇ ਆ?
ਦੋ ਸੌ ਪੰਜਾਹ, ਢਾਈ ਸੌ, ਹਾਂਜੀ, ਢਾਈ ਸੌ।
ਅ, ਕਿਵੇਂ ਦੇਖਦੇ ਹੋ ਕਿ ਇੰਨਾ ਵੱਡਾ ਤੁਸੀਂ ਔਰ ਤੁਹਾਨੂੰ ਅਵਾਰਡ ਵੀ ਮਿਲਿਆ, ਕਿੱਥੋਂ ਅਵਾਰਡ ਮਿਲਿਆ ਹੈਗਾ ਉਹ?
ਇਹ ਜੀ I N D Indian Dairy Association ਤੋਂ ਮਿਲਿਆ, ਨਿਊ ਦਿੱਲੀ, ਉਹ ਉਹਨਾਂ ਨੇ ਦੇ ਦਿੱ- ਦਿੱਤਾ ਅਵਾਰਡ।
ਕੀ ਅਵਾਰਡ ਕੇ ਨਾਰਥ ਦਾ ਪਹਿਲਾ ਅਵਾਰਡ ਮਿਲਿਆ ਹੈਗਾ ਤੁਹਾਨੂੰ।
ਨਾਰਥ ਜ਼ੋਨ ਦਾ ਉਹਨਾਂ ਨੇ ਜ਼ੋਨਸ ਕੀਤੀਆਂ ਸੀ, ਚ- ਚਾਰ ਜ਼ੋਨਸ। ਨਾਰਥ ਜ਼ੋਨ ਦੇ ਵਿੱਚ I think ਮੇਰੇ ਸਭ ਤੋਂ ਜ਼ਿਆਦਾ ਵੋਲਿਊਮ ਕਰਕੇ ਉਹਨਾਂ ਨੇ ਦਿੱਤਾ ਹੈ ਇਹ ਅਵਾਰਡ।
ਅ, ਕਿੰਨੇ ਲੀਟਰ ਦੁੱਧ ਜਿਹੜਾ ਤੁਸੀਂ ਅ,
ਇਸ ਵਕਤ ਸਾਡਾ ਚੌਵੀ ਸੌ ਲੀਟਰ ਜਾਂਦਾ ਹੈ ਦੁੱਧ।
ਚੌਵੀ ਸੌ ਲੀਟਰ।
ਹਾਂਜੀ।
ਅ, ਇਹ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਹੋ ਕਿ ਮਹਿਲਾਵਾਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ, ਕਿਉਂਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਹੋ, ਉਹ ਹੋਰ ਵੀ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ ਹੈ, ਕੰਮ ਕਰਨਾ ਚਾਹੀਦਾ ਹੈ?
ਮੈਨੂੰ ਲੱਗਦਾ ਹੈ ਕਿ ਵੀ ਲੇਡੀਜ਼ ਨੂੰ ਆਉਣਾ ਚਾਹੀਦਾ। ਜਿਵੇਂ ਪੁਰਾਣੇ ਆਪਣੇ ਸੀਗਾ ਨਾ ਸਿਸਟਮ ਵੀ ਹਰ ਇੱਕ ਘਰ 'ਚ ਪਸ਼ੂ ਹੁੰਦੇ ਸੀਗੇ ਔਰ ਅ, ਮ, ਘਰ ਦਾ ਦੁੱਧ, ਘਰ ਦੀ ਲੱਸੀ, ਘਰ ਦਾ ਮੱਖਣ ਹੁੰਦਾ ਸੀ ਬੱਚਿਆਂ ਲਈ। ਹੁਣ ਇਹ ਜਿਹੜਾ ਬਾਹਰ ਹੈ ਦੁੱਧ, it's unfortunate ਕਿ ਵੀ ਬਹੁਤ ਹੀ ਅਡਲਟਰੇਟਡ ਦੁੱਧ ਮਿਲ ਰਿਹਾ ਤੇ ਘਰਾਂ 'ਚ ਤੁਸੀਂ ਦੇਖੋ ਕਿ ਪਸ਼ੂ ਹੈ ਨਹੀਂ। ਤੇ ਜੇ ਔਰਤਾਂ ਆਪਣੇ ਘਰਾਂ 'ਚ ਪਸ਼ੂ ਰੱਖਣ, ਮੇਰਾ ਖਿਆਲ ਹੈ ਕਿ ਬਹੁਤ ਹੀ ਉਹਨਾਂ ਦੇ ਆਪਣੇ ਘਰ ਲਈ, ਆਪਣੇ ਬੱਚਿਆਂ ਲਈ ਇੱਕ ਅੱਛੀ ਚੀਜ਼ ਹੋਏਗੀ ਕਿ ਵੀ ਉਹਨਾਂ ਨੂੰ ਘਰ ਦਾ ਦੁੱਧ ਮਿਲ ਰਿਹਾ ਹੈ। ਜਿਹੜਾ ਦੁੱਧ ਹੈ, ਇਹ ਅੱਛਾ ਨਹੀਂ ਜਿਹੜਾ ਦਿੰਦੇ ਹੈ, ਪਿਓਰ ਦੁੱਧ ਨਹੀਂ ਦਿੰਦੇ, ਅਡਲਟਰੇਟਡ ਮਿਲਕ ਮਿਲਕ ਮਿਲਦਾ।
ਇਹ ਫਿਰ ਅ, ਅ, ਜਦੋਂ ਤੁਸੀਂ ਅ, ਇਸ ਨੂੰ ਚੁਆ ਕੇ ਕਿੱਥੇ ਜਿਹੜਾ ਭੇਜਦੇ ਹੈਗੇ ਹੋ?
ਅਸੀਂ ਵੇਰਕਾ ਨੂੰ ਦਿੰਦੇ ਹਾਂ।
ਅੱਛਾ, ਸਾਰਾ ਹੀ ਦੁੱਧ
ਹਾਂਜੀ, ਸਾਰਾ ਦੁੱਧ ਵੇਰਕਾ ਦੀ ਗੱਡੀ ਆਉਂਦੀ ਹੈ ਔਰ ਉਹ ਫਿਰ ਆਪਣੇ ਲੈ ਲੈ ਕੇ ਜਾਂਦੇ।
ਲੈ ਕੇ ਜਾਂਦੀ ਹੈਗੀ ਆ।
ਹਾਂਜੀ।
ਕਿੰਨੀ ਉਮਰ ਹੋ ਗਈ ਹੈ ਮੈਮ ਤੁਹਾਡੀ?
ਆਮ ਮੈਂ ਇਕੱਤਰ ਦੀ ਹਾਂ ਜੀ।
ਇਕੱਤਰ। ਤਾਂ ਅੱਜ ਵੀ ਤੁਸੀਂ ਇਸ ਨੂੰ ਪੂਰਾ ਸੰਭਾਲਦੇ ਹੈਗੇ ਹੋ?
ਹਾਂਜੀ।
ਤੁਹਾਡੇ ਨਾਲ ਕਿੰਨਾ ਸਟਾਫ ਜਿਹੜਾ ਉਹ ਕੰਮ ਕਰ ਰਿਹਾ ਹੈਗਾ ਇੱਥੇ? ਕਿੰਨਾ ਸਟਾਫ ਹੈਗਾ ਤੁਹਾਡੇ ਕੋਲ?
ਸਾਡੇ ਦਸ ਬੰਦੇ ਨੇ ਜੀ।
ਹੂੰ।
These men are total ਦਸ ਨੇ, ਇਹਦੇ ਵਿੱਚ ਤਿੰਨ ਤਾਂ ਟਰਾਲੀ ਮੀਨਸ ਟਰੈਕਟਰ ਚਲਾਉਣ ਚਲਾ ਐਕਸਪਰਟਸ ਨੇ ਤੇ ਬਾਕੀ ਇਹ ਪੱਠੇ ਕਰਦੇ ਨੇ। ਇਹਨਾਂ ਦੀ ਸ਼ਿਫਟਸ ਅਲੱਗ-ਅਲੱਗ ਕੀਤੀਆਂ, ਮਿਲਕਿੰਗ ਹੁੰਦੀ ਹੈ, ਫਿਰ ਸਾਡੀ ਖੇਤੀ ਵੀ ਅਸੀਂ ਕਰਦੇ ਨਾ। So I need ten people. ਇੱਕ ਡਾਕਟਰ ਹੈ।
ਇਹ ਕਿੰਨੀ ਕਿੰਨੀ ਥਾਂ 'ਚ ਬਣਿਆ ਹੋਇਆ ਹੈ?
ਇਹ ਡੇਅਰੀ ਜਿਹੜਾ ਹੈ ਜੀ, ਇਹ ਤਿੰਨ ਤਿੰਨ ਕਿੱਲਿਆਂ 'ਚ ਹੈ। ਇਹਦੀ ਚਾਰ ਦੀਵਾਰੀ ਕੀਤੀ ਹੋਈ ਹੈ, ਤਿੰਨ ਕਿੱਲਿਆਂ ਦੇ ਟੋਟਲ ਹੈਗਾ।
ਔਰ ਤੁਹਾਨੂੰ ਲੱਗਦਾ ਕਿ ਇਹ ਲਾਹੇਵੰਦ ਧੰਦਾ ਹੈਗਾ?
ਹਾਂਜੀ, ਬਿਗਨਿੰਗ ਤਾਂ ਮੁਸ਼ਕਲ ਹੁੰਦਾ ਹੈ, ਜਿਸ ਵੇਲੇ ਥੋੜਾ ਵੋਲਿਊਮ ਘੱਟ ਹੁੰਦਾ ਹੈ, ਮੁਸ਼ਕਲ ਹੁੰਦਾ ਹੈ, ਪਰ ਜਿਵੇਂ ਵੋਲਿਊਮ ਵੱਧਦਾ ਹੈ, then you can cover all the you know cost and everything, ਫਿਰ ਤਾਂ ਪ੍ਰੋਫਿਟੇਬਲ ਹੁੰਦਾ ਹੀ, ਕਿਉਂਕਿ ਨਾਲ ਨਾਲ ਜ- ਜਿਵੇਂ ਵੱਛੀਆਂ ਅਹ, ਹਰ ਮੀਨਸ ਇਹਨਾਂ ਨੇ ਵੱਛੀਆਂ ਦੇਣੀਆਂ, ਉਹ ਤੁਸੀਂ ਵੇਚੋ। So it's not only milk, ਅਸੀਂ ਵੱਛੀਆਂ ਵੇਚ ਕੇ ਵੀ ਉਹਦਾ ਵੀ ਪ੍ਰੋਫਿਟ ਮਿਲਦਾ ਸਾਨੂੰ। ਹਾਂਜੀ।
ਤਾਂ ਅੱਗੇ ਹੋਰ ਅ, ਵਧਾਉਣ ਦੀ ਸੋਚ ਰਹੇ ਹੈਗੇ ਹੋ ਇਸ ਨੂੰ?
ਅਹ, ਅਜੇ ਹੋਰ ਨਹੀਂ ਮੈਂ ਵਧਾਵਾਂਗੀ, ਮੈਂ ਇਹ- ਇੰਨਾ ਹੀ ਮੇਨਟੇਨ ਕਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਇਕੱਲੀ ਹਾਂ ਇਸ ਵਕਤ। ਹਾਂਜੀ, ਜੇ ਮੇਰੇ ਬੇਟੇ ਆ ਜਾਣਗੇ, ਸ਼ਾਇਦ ਵੱਡਾ ਬੇਟਾ ਚਾਹੁੰਦਾ ਹੈ ਆਣਾ, ਤੇ ਫਿਰ ਹੋ ਸਕਦਾ ਵੀ ਉਹ ਚਾਹ।
ਇਹ ਤੁਹਾਡੇ ਬੇਟੇ ਅ, ਬਾਹਰ ਹੈ?
ਹਾਂਜੀ, ਬਾਹਰ ਨੇ, ਦੋਨੋਂ ਬੱਚੇ ਬਾਹਰ ਨੇ।
ਦੋ ਬੱਚੇ ਤੁਹਾਡੇ?
ਦੋ ਬੇਟੇ ਬਾਹਰ ਨੇ, ਬੇਟੀ ਇੱਥੇ ਹੈ। ਬੇਟੀ ਉਹ ਲੁ- ਲੁਧਿਆਣੇ ਹੈ ਤੇ ਮੇਰੇ ਜਿਹੜੇ ਸਨ ਇਨ ਲਾਅ ਨੇ ਜਸਜੋਤ ਸਿੰਘ ਵਿਰਕ, ਉਹਨਾਂ ਦਾ ਆਪਣਾ ਫਾਈਨੈਂਸ ਦਾ ਬਿਜ਼ਨਸ ਹੈ। ਸੋ ਉਹ ਵੀ ਕਾਫੀ ਬਿਜ਼ੀ ਹੈ, ਪਰ ਉਹ ਉਹ he is into you know ਸਾਨੂੰ ਬਹੁਤ ਸਪੋਰਟ ਕਰਦੇ ਆ। ਸਾਨੂੰ ਕੋਈ ਚੀਜ਼ ਦੀ ਵੀ ਕਮੀ ਹੁੰਦੀ ਹੈ ਤਾਂ ਉਹ ਸਾਨੂੰ ਅਵੇਲੇਬਲ ਕਰਕੇ ਦਿੰਦੇ ਆ, ਐਨੀਥਿੰਗ you know ਕਿਉਂਕਿ ਉਹ ਤੁਹਾਨੂੰ ਉਹਨਾਂ ਨੇ ਤੁਹਾਡੇ ਮੈਡੀਕਲ ਫੀਲਡ ਨਾਲ ਵੀ ਅਟੈਚਡ ਨੇ, so he knows everything and ਉਹ ਮੇਰੇ ਜਿਹੜੇ ਮੈਨੇਜਰ ਹੈ, ਉਹਦੇ ਨਾਲ ਇਨ ਟੱਚ ਰਹਿੰਦੇ। ਐਵਰੀ ਪੰਦਰਾਂ ਡੇਜ਼ ਉਹਨਾਂ ਨੇ ਉਹ ਤੋਂ ਸਾਰੀ ਰਿਪੋਰਟ ਲੈਣੀ ਹੈ। ਉਹ ਮੈਨੂੰ ਬਹੁਤ ਵੱਡੀ ਸਪੋਰਟ ਹੈ।
ਪਹਿਲਾਂ ਅਮਰੀਕਾ ਦੇ ਵਿੱਚ ਸੀਗੇ ਜਦੋਂ ਤੁਸੀਂ, ਉੱਥੇ ਕੀ ਕ- ਕਰਦੇ ਸੀ?
ਹੂੰ ਮੈਂ ਫੂਡ ਸੀ ਜੀ, ਮੇਰੇ ਸਬਵੇ ਤੇ ਕੁਇਜ਼ਨੋ ਸੀਗੇ ਤੇ ਸਰਦਾਰ ਸਾਹਿਬ ਸੀਗੇ in to computer hardware and ਇਹਨਾਂ ਨੇ ਰੀਅਲ ਸਟੇਟ ਕੀਤਾ।
ਅੱਛਾ, ਫਿਰ ਉੱਥੋਂ ਤੁਸੀਂ ਸੋਚਿਆ ਇੱਥੇ ਆ ਗਏ ਤੁਸੀਂ?
ਹਾਂਜੀ ਹਾਂਜੀ।
ਫਿਰ ਇੱਥੋਂ ਬਾਅਦ ਤੁਸੀਂ ਬਸ ਜਾਂਦੇ, ਘੁੰਮਣ ਜਾਂਦੇ ਉੱਥੇ?
ਮੈਂ ਗਈ ਹਾਂ, ਇੰਗਲੈਂਡ ਗਈ ਹਾਂ, ਸਰਦਾਰ ਸਾਹਿਬ ਨਹੀਂ ਜਾਂਦੇ ਸੀਗੇ, ਉਹਨਾਂ ਨੂੰ ਤਾਂ ਪਸੰਦ ਨਹੀਂ ਸੀਗਾ।
ਫਿਰ ਤੁਸੀਂ ਇੱਥੇ ਇੱਥੇ ਆ ਕੇ ਸਾਰਾ ਇਹ ਸੰਭਾਲਿਆ?
ਹਾਂਜੀ ਹਾਂਜੀ ਹਾਂ, ਇੱਥੇ ਆ ਕੇ ਸੰਭਾਲਿਆ, ਬਣਾਇਆ ਵੀ, ਸੰਭਾਲਿਆ ਵੀ। ਵੀ ਸਟਾਰਟਡ ਫਰਮ ਸਕ੍ਰੈਚ। ਹਾਂਜੀ, ਤੇ ਸੰਭਾਲਿਆ ਉਹਨਾਂ ਨੇ। ਉਹਨਾਂ ਦਾ ਬਹੁਤ ਸੀਗਾ ਇੱਕ ਬਸ ਡ੍ਰੀਮ ਸੀਗਾ, ਉਹਨਾਂ ਦਾ ਵਿਜ਼ਨ ਸੀਗਾ, so he did very well. ਬਹੁਤ ਅੱਛਾ ਕੀਤਾ, ਆਪਣਾ ਘਰ ਵੀ ਬੜਾ ਸੰਭਾਲਿਆ, ਫਾਰਮ ਵੀ ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਫਾਰਮ, ਅੱਜ ਸਾਡਾ ਫਾਰਮ ਜਿਹੜਾ ਹੈ ਬੜਾ ਅ, ਅੱਛਾ ਹੈ, ਕਿਉਂਕਿ ਬਿਲਕੁਲ ਹੀ you know ਨਿਗਲੈਕਟਡ ਸੀਗਾ ਸਾਡਾ ਫਾਰਮ। ਸੋ ਜਦ ਅਸੀਂ ਆਏ, ਉਹਨਾਂ ਨੇ ਫਿਰ ਇਹਨੂੰ ਬਿਲਕੁਲ you know ਬਹੁਤ ਅੱਛੀ ਤਰ੍ਹਾਂ ਉਹਨੂੰ ਲੈਵਲਿੰਗ ਕੀਤੀ ਉਹਨਾਂ ਦੀ।
ਕਾਫੀ ਕਾਫੀ ਟਾਈਮ ਦੇਣਾ ਪੈਂਦਾ ਹੈ, ਇਹਨੂੰ ਸਾਰਾ ਦੇਖਣਾ ਪੈਂਦਾ ਹੈਗਾ।
ਡੇਅਰੀ ਫਾਰਮ ਨੂੰ? ਹਾਂਜੀ, ਜੇ ਤੁਹਾਡੇ ਕੋਲ EMPLOYEES ਅੱਛੇ ਹੈ ਨਾ, ਫਿਰ ਇੰਨਾ ਟਾਈਮ ਮੀਨਸ ਜਦ ਰੂਟੀਨ ਚੱਲ ਰਹੀ ਹੈ, ਫਿਰ it's easy. ਸਾਰਾ ਡਿਪੈਂਡ ਹੁੰਦਾ ਹੈ, ਕਿਉਂਕਿ ਮੈਨੂੰ EMPLOYEES ਦੀ ਇੰਨੀ ਪ੍ਰੋਬਲਮ ਨਹੀਂ ਹੈ, ਮੈਂ ਪਿੰਡ 'ਚ ਰਹਿ ਰਹੀ ਹਾਂ। ਸੋ ਇਹਨਾਂ ਨੇ ਉਹੀ ਕੰਮ ਕਰਨਾ ਔਰ ਇਹਨਾਂ ਦੇ ਘਰ 'ਚ ਡੰਗਰ ਰੱਖੇ ਹੋਏ ਆ, ਪਸ਼ੂ ਰੱਖੇ ਹੋਏ ਆ, ਇਹਨਾਂ ਨੂੰ ਪਤਾ ਹੈ। ਹੋ ਸਕਦਾ ਮੈਨੂੰ ਨਹੀਂ ਪਤਾ ਹੋਵੇ ਕਈ ਗੱਲਾਂ ਜਿਹੜੀਆਂ ਇਹਨਾਂ ਨੂੰ ਪਤਾ ਹੈ ਪਸ਼ੂਆਂ ਦੇ ਵਿੱਚ, so that's a plus point. ਜੇ ਤੁਸੀਂ ਸ਼ਹਿਰ ਸ਼ਹਿਰ 'ਚ ਕਰਦੇ ਹੋ, ਉੱਥੇ ਤੁਹਾਨੂੰ ਲੇਬਰ ਜਿਹੜੀ ਆ ਉਹ ਨਹੀਂ ਮਿਲਦੀ। ਮੈਨੂੰ ਲੇਬਰ ਦਾ ਇਹ ਬੜਾ ਸੁੱਖ ਹੈ ਕਿ ਇਹਨਾਂ ਨੂੰ ਡੰਗਰਾਂ ਦਾ ਪਤਾ ਹੈ, ਹੈ ਨਾ।
ਕੀ ਨਾਮ ਹੈ ਮੈਮ ਤੁਹਾਡਾ ਪੂਰਾ?
ਮੇਰਾ ਹਰਦੇਵ ਕੌਰ ਕੰਗ।